ਹਜੇ ਮਾਤਾ ਨੂੰ ਲੱਗੀ ਨਹੀਂ ਪਤਾ।
ਤੇ ਬੱਕਰੀ ਵੀ ਦੇਖਣਾ ਯਾਰ।
ਬੱਕਰੀ ਨੂੰ ਕੀ ਇਹ ਇਹ ਮੁੰਡੇ ਦਿੰਦੀ ਆ
ਬੱਕਰੀ ਨਹੀਂ ਦੇਖਦਾ ਇਹ।
ਬੱਕਰੀ ਉਹ ਦੇਖੀ ਜਾਂਦੇ ਆ, ਪੈਸੇ ਨਹੀਂ ਦੇਖਦੇ।
ਬੱਕਰੀ ਇਹ।
ਮੁੰਡਾ ਦੇ ਦੂਗੀ।
ਕੱਲੀ ਬੱਕਰੀ ਉਹ ਦੇਖਦੇ ਆ।
ਕਹਿੰਦਾ ਨਹੀਂ, ਕਹਿੰਦਾ ਬੱਕਰੀ ਦੇਖੋ, ਬੱਕਰੀ ਕੀ ਬੱਕਰੀ ਕੀ ਮੁੰਡੇ ਦਿੰਦੀ ਐ।
ਮੁੰਡਾ ਸਾਹਮਣੇ ਵਾਲਾ।
ਆ ਉਹੀ ਤਾਂ ਗੱਲ ਆ, ਕੱਲੀ
ਦੇਊ ਤਾਂ ਮੇਮਣਾ ਹੀ।
ਗਾਹਾਂ ਜਾ ਕੇ ਕੀ ਪਤਾ ਗਾਹਾਂ ਕਰਮਾਂ ਦੀ ਗੱਲ ਹੈ ਯਾਰ।
ਬੱਕਰੀ ਉਹ ਦੇਖਦੇ ਆ
ਰਾਜ ਦਾ ਜ਼ਮੀਨ ਮੁੱਚਦਾ ਹੈਗਾ ਯਾਰ, ਮੈਥੋਂ ਪਈ ਜਾਂਦਾ ਪੈਸੇ।
ਮੇਰਾ ਕਹਿੰਦਾ ਜਮਾ ਮੁੱਜ ਗਿਆ।
ਹਾਂ, ਇਹਦਾ ਕਹਿੰਦਾ ਬਹਿ ਯਾਰ।
ਐ ਨਹੀਂ ਵੀ ਮਾੜਾ ਮੋਟਾ ਦੋ ਹਜ਼ਾਰ ਤਿੰਨ ਹਜ਼ਾਰ ਦਾ ਘਰ ਥੱਲੇ ਕਰ। ਤੂੰ ਤਾਂ ਕਹਿੰਦਾ ਮੈਂ ਪੰਜਾਹ ਪੰਜਾਹ ਕਰੀ ਜਾਂਦਾ ਤੂੰ ਯਾਰ। ਯਾਰ ਇਹ ਚਾਲੀ ਚਾ ਕਰਦਾ, ਚਾਲੀ ਬੱਕਰੀ ਵਿਕਦੀ ਨਹੀਂ ਹੈਗੀ ਯਾਰ ਇਹ।
ਅੜਤਾਲੀ ਦੇ ਬਸ, ਅੜਤਾਲੀ ਦੀ ਲੈ ਜਾ ਬਸ ਯਾਰ। ਨਹੀਂ ਵੀ ਚੱਲ ਕੋਈ ਨਹੀਂ ਵੀਰੇ, ਫਿਰ ਨਾ ਲਓ ਯਾਰ, ਇਹ 'ਚ ਕਿਹੜਾ ਕੋਈ ਧੱਕਾ ਯਾਰ ਬਿੱਟੂ।
ਚਾਲੀ ਦੀ ਰਹਿ ਕੇ ਫਿਰ ਇਹ ਲੱਡੂਗਾ ਖਬਰ ਦੇ। ਮੈਂ ਗੱਲ ਮੂੰਹ ਤੇ ਕਹਿੰਦਾ ਯਾਰ, ਆਪਾਂ ਕੋਈ ਉਹ ਉਹ ਖਾਸਾ ਤੂੰ ਵੀ ਕਹਦੇ ਵੀ ਇੰਨੇ ਕਾ ਇਦੂ ਘੱਟ ਮੈਂ ਦਿੰਦਾ ਨਹੀਂ।
ਹਾਂ, ਕਹਿਣਾ ਦਿੱਤਾ ਮੈਨੂੰ ਸੱਤ ਹਜ਼ਾਰ ਘਟਾ ਦਾ ਭੈਣ, ਹੋਰ ਕਹਾਂ ਮੰਡੀ ਦਾ ਇੱਕ ਇੱਕ ਬੱਕਰੀ ਜੋ ਇੱਕ ਬੱਕਰੀ ਜੋ ਘਟਾ ਦਾ ਭੈਣ ਯਾਰ।
ਫਿਰ ਤੁਸੀਂ ਅੰਦਰ ਤੜਕੇ ਵੀਹ ਹੋਵੇ ਕਰਾਤੇ ਯਾਰ ਉਹਨਾਂ ਤੇ। ਮੈਂ ਬਾਰਾਂ ਵੱਧ ਗਿਆਰਾਂ ਵੱਧ ਗਿਆ, ਬਾਰਾਂ ਵੱਧ ਗਏ।
ਹੋਰ ਨਹੀਂ ਹੋਣਾ ਜਮਾ ਹੀ ਨਾ ਛੇੜੀ ਮਿੱਠੂ, ਛੇੜੀਓ ਨਾ
ਉਹ ਖੜ ਜਾ, ਉਹ ਖੜਤਾ ਮਾ ਮਾੜਾ ਜੀ, ਉਹ ਮਾੜਾ
ਟਾਈਟ ਹੋ ਗਿਆ।
ਮਾਂ, ਛੇੜੀ ਨਾ ਜਮਾ ਨਾ ਛੇੜੀ, ਪਰ ਮੈਂ ਬੋਲੇ ਹੀ ਨਹੀਂ ਅਸੀਂ, ਮਾਂ ਬੋਲੇ ਨਹੀਂ ਵੀਰ, ਉਹ ਮੈਂ ਸਮਝ ਗਿਆ।
ਜਾ, ਮਾੜਾ ਜਾ, ਉਹ ਮਾੜਾ ਜਾ, ਇੰਨਾ ਕੁ ਫੋਲੋ।
ਚਲੋ ਆਏ ਤਾਂ ਕਰਿਆ ਹੋਊਗਾ ਨਾ ਆਪਣਾ ਆਪਣਾ ਕਰਿਆ ਹੋਊ।
ਐ ਨਹੀਂ ਹੁੰਦਾ। ਤੂੰ ਇਹਨੂੰ ਅੱਡ ਮੁੱਲ ਕਰ ਸਕਦਾ, ਇਹਨੂੰ ਅੱਡ ਕਰ ਸਕਦਾ
ਨਹੀਂ, ਆਏ ਨਹੀਂ
ਹਾਂ,
ਮੁੰਡਾ ਦੇਖ ਕੇ।
ਕਰਨਾ ਫਿਰ ਯਾਰ ਬਾਈ, ਆਏ ਕਿਵੇਂ ਕਰ ਦਿਆਂਗੇ ਯਾਰ?
ਐ ਨਹੀਂ ਹੁੰਦਾ, ਲੱਖ ਫਰਕ ਹੋਊਗਾ।
ਐ ਥੋੜਾ ਹੋਊਗੀ ਗੱਲ ਕੋਈ। ਇਹ ਮੇਰਾ ਦੁਸ਼ਮਣ ਹੈ ਵੀ ਆਹੋ ਯਾਰ, ਮੰਡੀ ਦੇ ਸਾਰੇ ਇੱਕੋ।
ਫਰਕ ਹੁੰਦਾ। ਚੱਲ ਕੋਈ ਨੀ, ਤੂੰ ਤੂੰ ਮੰਗ ਲੈ ਜੇ ਸੱਠ ਮੰਗ ਲੈ ਯਾਰ।
ਹਾਂ, ਨਾ ਇਹਦਾ ਕੰਮ ਯਾਰ ਬਾਈ ਆ ਨਜੀਰ ਨੇ
ਚੱਲ ਸਹੀ ਕਰ ਥੋੜਾ ਜਿਹਾ ਯਾਰ।
ਹਾਂ ਵੀ ਗੱਲ ਦੱਸੋ ਕੋਈ ਜਾਇਜ਼ ਜੀ ਵੀ ਹਾਂ ਭਾਈ ਆਹ
ਡਾਲਾ ਖੋਲਿਆ, ਨਜੀਰ ਨੇ
ਤੂੰ ਕੋਈ
ਕੁਛ ਆ।
ਨਜੀਰ ਨੇ ਨਜੀਰ ਨੇ ਪੁੱਛਿਆ ਕਿ ਵੀ ਉਹ ਨਹੀਂ ਬਾਈ, ਆਏ ਨਹੀਂ ਗੱਲ ਵੀ ਜਿਹੜੇ ਝੂਠ ਦੀ ਗੱਲ ਕਰਦਾ ਆਪਾਂ, ਝੂਠ ਕਿਉਂ ਮਾਰਾਂਗੇ?
ਤੂੰ ਜਾਇਜ਼ ਦੱਸ ਯਾਰ। ਜਾਂ ਨਜੀਰ ਦਾ ਹੱਬ ਪੁੱਛੂਗਾ ਬਈ। ਐ ਨਹੀਂ, ਖੜ ਜਾ। ਜਾਂ ਜਦੋਂ ਮਾਦਰਾ ਮੰਡੀ ਚ ਆ ਗਿਆ, ਹਰ ਇੱਕ ਮੈਂ ਪੁੱਛੂ ਯਾਰ।
ਹਾਂ, ਉਹ ਨਹੀਂ, ਆਏ ਨਹੀਂ ਬਾਈ, ਇਹਨੂੰ ਭੁਲੇਖਾ ਆਹ ਬੱਕਰੀ ਇਹਦੀ ਆ।
ਨਹੀਂ, ਪਰਮਾਤਮਾ ਦੀ ਸਹੁੰ ਲੱਗਿਆ
ਲੈ ਬਸ ਇਹ
ਇਹ
ਆਪਾਂ ਉਹਦਾ ਰੇਟ ਦੱਸਿਆ
ਤੋਂ
ਬੱਕਰੀ ਨਹੀਂ ਯਾਰ।
ਬਾਈ, ਐਵੇਂ ਆਪਾਂ
ਹਾਂ,
ਚੱਲ ਕੋਈ ਨੀ, ਤੂੰ ਮੈਂ ਯਾਰ ਲੱਖ ਮੰਗ ਲੈ ਯਾਰ,
ਕਹੀਏ।
ਨਹੀਂ ਨਹੀਂ, ਆਏ ਤਾਂ ਕਿਉਂ ਮੰਗਣਾ ਬਾਈ?
ਮੰਗ ਦੁਬਾਰੇ ਮੰਗੀ ਚੱਲ, ਇਹਦਾ ਕੋਈ ਚੱਕਰ ਨਹੀਂ।
ਹਾਂ ਹਾਂ, ਉਹ ਨਹੀਂ ਗੱਲ ਆਏ ਨਹੀਂ, ਦੁਬਾਰੇ ਦਾ ਕਿਉਂ ਮੰਗਣਾ ਯਾਰ? ਮੈਂ ਮੁੱਲ ਦਾ ਉੱਤਰ ਤੇ ਇਹੀ ਕਰਿਆ ਬਾਈ ਕਰਦੇ ਮੈਂ।
ਨਾ ਫੜਾ, ਸਹੀ ਕੱਢ ਨਾ, ਕੋਈ ਗੱਲ ਨੀ, ਸਹੀ ਕੱਢ,
ਐ ਨਹੀਂ ਗੱਲ, ਉਹੋ ਜਿਹੀ ਗੱਲ ਨਹੀਂ, ਮੈਂ ਗੱਲ 'ਚ ਫਰਕ ਨਹੀਂ ਦਿੱਤੋ ਐਵੇਂ, ਪਰ ਉਹ ਉਹ ਥੋੜੀ ਜਿਹੀ ਗੱਲ ਆ।
ਦੇਖਦੇ ਆ ਸਹੀ ਕਰਕੇ।
ਆਹੋ ਸਾਈ ਤਾਂ ਦਊਂਗਾ ਜੇ ਕੋਈ ਰਸਤਾ ਫੋੜੂ ਤਾਂ ਹੀ ਗੱਲ ਦਾ।
ਰਾਤਾਂ ਮੈਂ ਪਾਉਣਾ ਹੈ। ਜੇ ਬੁੱਕ ਲੈਣੀ ਹੈ ਗੁਰਜੀ,
ਆਹ ਕੋਈ ਨਹੀਂ, ਇਹ ਕੀ ਯਾਰ ਸੌਦੇ 'ਚ ਕਰਾਂਗਾ ਪਗਨੇ ਦੀ ਗੱਲ ਆ ਯਾਰ, ਇਹ
ਇਹ ਕਾਹਦਾ ਗੁੱਸਾ ਗੱਲਾਂ ਕਰਦਾ ਇਹ? ਜੇ ਤੈਨੂੰ ਚੱਲੂ ਕੇ ਲੈ ਜੀ, ਨਹੀਂ ਨਹੀਂ, ਰੋਕ ਕਹਿ, ਰੁਕ ਜਾ, ਰੁਕ ਰੁਕ ਲੈ ਫੜ ਵੀ।
ਅਸੀਂ ਤੇਰੇ ਪੈਸੇ ਨਹੀਂ ਕੋਨੇ ਤੇ ਸਾਡੇ
ਕਿੰਨੇ ਲਾਵਾਂ ਅੱਜ ਮੈਨੂੰ ਦੱਸ ਦੇ ਹੁਣ।
ਆ ਰਾਇ ਕਰਿਆ ਪਹਿਲਾਂ ਬਾਈ ਨਾ ਬਾਬਾ
ਕੰਨ 'ਚ ਮਾਰ ਦੇ ਫੂਕਾ।
ਜਦੋਂ ਉਹ ਪੰਤਾਲੀ ਦੇ ਪਚਵੰਜਾ ਮੰਗਦੇ ਲਾ ਦੇ ਬਾਰਾਂ।
ਲੈ ਲੈ ਵੀ ਗੁੱਸਾ ਗੱਲਾਂ ਕੋਈ ਨਹੀਂ।
ਨਾ, ਮੈਂ ਕੁਛ ਨਹੀਂ
ਚਾਹੇ ਤੂੰ ਮੈਂ ਪਚਵੰਜਾ ਮੰਗ, ਚਾਹੇ ਸੱਠ ਮੰਗ ਯਾਰ। ਆਹ ਫੜ ਯਾਰ ਬੱਕਰੀ ਦੇ ਵੀਹ ਹਜ਼ਾਰ ਦੀ। ਯਾਰ ਸਭ ਇਹ ਤਾਂ ਕਾਹਦੇ ਸਭ ਤੇਰੇ ਸਭ ਇਹ
ਤੈਂ ਇਹ ਮੁੱਲ ਲਾਇਆ ਬਾਈ, ਤੈਂ ਮੁੱਲ ਲਾਇਆ ਤੈਂ।
ਨਹੀਂ, ਹਾਂ, ਉਹ ਕਹਿੰਦਾ ਇੰਨਾ ਮੁੱਲ ਲੱਗਦਾ ਇਹਨੇ ਜ਼ਿਆਦਾ ਲੱਗਦਾ।
ਯਾਰ। ਮਰੇ ਜਦੋਂ ਯਾਰ ਜਿੰਨੇ ਗਾਹਕ ਕੋ
ਤੁਸੀਂ ਘੱਟ ਮੰਗਿਆ, ਕਹਿੰਦਾ ਤੈਂ ਜ਼ਿਆਦਾ ਲਾਤਾ, ਉਹ ਕਹਿੰਦਾ ਮੈਂ ਘੱਟ ਮੰਗਿਆ।
ਨਾ ਕੋਈ ਨਹੀਂ, ਕੋਈ ਨਹੀਂ, ਕੋਈ ਗੁੱਸਾ ਨਹੀਂ।
ਨਹੀਂ, ਜਦੋਂ ਯਾਰ ਗਾਹਕ ਕੋ ਮੈਨੂੰ ਤਾਂ ਪਤਾ ਯਾਰ ਆਪਾਂ ਨੇ ਬਣਾਉਣੀ ਨਹੀਂ ਯਾਰ।
ਹਾਂ, ਨਹੀਂ ਠੀਕ ਆ ਗੱਲ, ਵਧੀਆ ਫਿਰ, ਕੋਈ ਨਹੀਂ।
ਫਿਰ ਦਰਾ ਪਾ ਦੇ।
ਨਹੀਂ ਪੈਣੀ ਨਹੀਂ,
ਕਿੱਥੇ ਦੇ ਨੇ ਬੱਕਰੀ
ਗੱਬਣ ਵੀ ਕਹਿੰਦੇ ਆ।
ਤਿੰਨ ਮਹੀਨੇ ਦੇ ਵੀਰੇ, ਇਹ ਦੋ ਮਹੀਨੇ ਦੇ
ਦੇ ਲੈ, ਕਿੱਥੇ ਬੱਕਰੀ ਯਾਰ?
ਨਹੀਂ ਬਣਨਾ ਬੱਠੂ, ਫਾਇਦਾ ਬਕਾਈ ਜਾਊ।
ਉਹ ਨਹੀਂ, ਇਹ ਨਹੀਂ ਪਤਾ ਹੁੰਦਾ,
ਉਹ ਨਹੀਂ, ਮੈਂ ਕਿਹਾ ਪਤਾ ਹੀ ਆ ਮੈਂ ਮੈਨੂੰ ਪਤਾ ਹੀ ਆ,
ਪਤਾ ਨਹੀਂ ਸੌਦਾ ਬਣ ਜਾਵੇ।
ਰਸਤਾ ਪਾ ਕੋਈ ਰਸਤਾ।
ਰਸਤਾ ਤਾਂ ਪਾ ਲਾਂਗੇ ਬਾਈ।
ਸੌਦਾ ਬਣੂਗਾ ਫੇਰ।
ਹਾਂ ਮੇਰੀ ਗੱਲ ਸੁਣ ਲੈ, ਕੱਚੇ ਬੰਦੇ ਨੂੰ ਰਸਤਾ ਨਾ ਪਾਈ, ਮੈਨੂੰ ਪਾ ਤੂੰ ਵੀ ਹਾਂ ਆਹ ਕੁਛ ਆ।
ਹਾਂ, ਇਹਨੂੰ ਤੇ ਪਾ ਯਾਰ।
ਰਸਤੇ ਵਾਲਾ ਤਾਂ ਆਪਾਂ ਦੂਰ ਵਾਲਾ ਫੇਰ ਹੀ ਪੈਂਦਾ ਹੁੰਦਾ ਜੇ ਬਾਈ ਲਵੇ ਲਾਉਣੇ ਕਰਦਾ ਹੋਵੇ। ਇੰਨੇ ਨਾਲ ਫਰਕ ਇਹ ਕਿਹੜਾ ਟੰਡੀ ਦਾ ਸੌਦਾ ਦੱਸਣਾ, ਇੱਕ ਤਾਂ ਬੱਕਰੀ ਆ ਬਾਈ ਯਾਰ।
ਤੂੰ ਦੱਸ ਤਾਂ ਦੇ ਫਿਰ।
ਇੱਕ ਬੱਕਰੀ ਆ ਵੀਰੇ, ਚਾਹੇ ਤੂੰ ਲੱਖ ਮੰਗ, ਮੈਂ ਤਾਂ ਦਸ ਹਜ਼ਾਰ ਲਾਉਣਾ।
ਹਾਂ ਠੀਕ ਆ, ਕੋਈ ਨਹੀਂ ਫਿਰ
ਮੈਨੂੰ ਸਾਥੀ ਮਿਲਣੀ ਆ, ਤੂੰ ਮਹਿੰਗੀ ਪਾੜਨੀ, ਤੂੰ ਰਾਤਾ ਦੇ ਵੀ ਆਏ ਤੈਨੂੰ ਬੱਕਰੀ ਦੇਵਾਂਗੇ ਆਪਾਂ।
ਹਾਂ
ਠੀਕ ਹੈ, ਤੂੰ ਰਾਹ ਦਊਂਗਾ, ਖਬਰ ਨਿਸ਼ਾਨਾ ਕੋ ਹੋਰ ਹੋਵੇ।
ਤੁਸੀਂ ਪੱਕਾ ਮੁੱਲ ਲਾ ਦੇ ਫਿਰ ਉਹ
ਤੂੰ ਦੱਸ ਦੇ ਪੱਕਾ ਬਸ।
ਤੂੰ ਬੱਕੀ ਦੱਸ ਦੇ
ਪੱਕਾ ਵੀ ਪੱਕਾ, ਤੂੰ
ਤੂੰ
ਫਿਰ।
ਹਜ਼ਾਰ ਤਾਂ ਪੈਸੇ ਕਾਹਨੂੰ ਮੰਗਦਾ ਫਿਰ?
ਪੱਕੇ ਦੇ ਨੇੜੇ ਲਾਗ ਲੈ, ਪੱਕਾ ਕਰੇ।
ਦੱਸ ਦੇ, ਇੱਕ ਦੱਸ ਦੇ।
ਪੰਜਾਹ ਹਜ਼ਾਰ ਦੀ ਦਊਂ ਬਾਈ ਬੱਕਰੀ,
ਪੱਕੇ ਨੇੜੇ ਲਾਏਗਾ।
ਹੈਂ
ਪੰਜਾਹ ਹਜ਼ਾਰ ਦੇਵਾਂ।
ਪੰਜਾਹ ਹਜ਼ਾਰ ਕਹਿੰਦਾ।
ਨਾ ਬਿੱਟੂ, ਕਿਆ ਲਾਉਣਾ?
ਹਾਂ ਉਹ ਮੈਨੂੰ ਪਤਾ ਸੱਠ ਦਾ ਤਾਂ ਲਿਆ ਲਿਆ ਫੜਾ ਹਜ਼ਾਰ ਹੋਰ ਕਰੇਗਾ ਹੋਰ ਭੈਣ ਸੱਠ ਹਾਂ ਹੋਰ ਦੇਣਾ ਮੈਨੂੰ
ਆ ਫੜ ਯਾਰ, ਮੈਂ ਤਾਂ ਇੱਕ ਛੱਡ ਜੀ ਲਊਂਗਾ, ਫੜ। ਕੀ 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 ਹਜ਼ਾਰ ਹੀ ਨਹੀਂ ਮੈਂ ਕਹਿੰਦਾ ਹੈਗਾ, ਨਹੀਂ ਮੈਂ
ਸੱਟ ਦਾ ਪਤਾ ਲੱਗ ਗਿਆ
ਪਤਾ ਹੀ ਹਾਂ ਪਤਾ ਹੀ ਆ ਉਹਦਾ।
ਹਜ਼ਾਰ ਨਹੀਂ ਕਹਿੰਦਾ ਹੈਗਾ। ਨਹੀਂ ਯਾਰ ਲੱਗਦਾ ਵੀ ਮੇਰੇ ਮੇਰਾ ਆਪਣਾ ਗਵਾਂਢੀ ਬੰਦੇ ਆ ਵੀ ਸਾਡੇ ਕੋਈ ਕੱਚੇ ਪੱਕੇ
ਹਾਂ ਪਤਾ ਹੀ ਆ। ਹਾਂ ਗਵਾਂਢੀ ਵਾਲੀ ਤਾਂ ਕੋਈ ਗੱਲ ਨਹੀਂ।
ਹਾਂ ਨਾ ਠੀਕ ਆ,
ਕਰੀ ਜਾਂਦਾ ਹੈਗਾ, ਆਪਾਂ ਰੋਜ਼ ਮਿਲਣਾਗਾ। ਤੇ ਪੱਚੀ ਹਜ਼ਾਰ ਦੇ ਯਾਰ, ਪੰਜ ਬਾਪਾ ਤੂੰ ਕਹਿੰਦਾ ਹਜ਼ਾਰ ਪਾ ਮੇਰਾ,
ਹਾਂ ਠੀਕ ਆ। ਹੂੰ ਨਹੀਂ ਵੀਰੇ ਠੀਕ ਕਿੱਥੇ ਗਿਆ
ਹੁਣ ਤਾਂ ਠੀਕ ਆ ਬਾਈ।
ਉਹ ਫਿਰ ਹੁਣ ਤੂੰ ਹਟ ਜਾ, ਇਹ ਕਹਿੰਦਾ
ਹੋਰ
ਤਾਂ ਪੰਜ ਪਾ ਤਾ
ਹਜ਼ਾਰ ਪਊਗਾ, ਪੰਜ ਬਾਬਾ।
ਤੈਨੂੰ ਤੈਨੂੰ ਲੱਗਦਾ ਪੰਜ ਪਾ ਤਾਂ
ਫਿਰ ਤੂੰ ਕਹਿੰਦਾ ਪੰਜ ਹਜ਼ਾਰ ਪਊਗਾ, ਮੈਂ ਪੰਜ ਬਾਬਾ ਹੁਣ।
ਲੈ ਫੜ ਫਿਰ,
ਇਹਨੂੰ ਤਾਂ ਪੰਜ ਹਜ਼ਾਰ ਹਜ਼ਾਰ ਦੇ ਉਹ।
ਹਜ਼ਾਰ ਦੀ ਚੱਕ।
ਹਾਂ,
ਹੁਣ ਅਗਲੇ ਪੰਜ ਮਾਰਿਆ।
ਸਾਨੂੰ ਪਤਾ
ਉਹ ਫਿਰ ਹੁਣ ਕਿਸੇ ਨੇ ਬੱਕਰੀ ਹੁਣ ਦੱਸ ਟਿਕਾਣੇ ਤੇ ਆ ਕੇ ਯਾਰ, ਛੱਡ ਪੰਜਾਹ ਨੂੰ ਚਾਲੀ ਥੱਲੇ ਆ ਕੇ ਬੱਕਰੀ ਦੇ ਦੇਣੀ ਹੈ।
ਲੈ ਫੜ।
ਸੋਚੋ ਸੁਣਨੀ ਕਿ ਨਾ ਜਾ ਕੇ
ਉਹਨੇ ਖੋਲਣੀ ਚ ਨਹੀਂ ਜਾ
ਚਾਲੀ ਥੱਲੇ ਆ ਕੇ ਦੇਣਾ ਦਸ ਹਜ਼ਾਰ।
ਮੁੱਲ ਲਾ ਕੋਈ ਵਧੀਆ ਫਿਰ ਲੈ ਜਾ, ਨਹੀਂ ਫਿਰ ਲੋੜ ਨਹੀਂ। ਹਾਂ ਕਿਉਂ ਬਈ
ਕਹਿੰਦਾ ਮੁੱਲ ਵਧੀਆ ਲਾਓ, ਹਜੇ ਵਧੀਆ ਦੱਸੀ ਜਾਂਦਾ ਲੋਕ ਇੱਥੇ ਦੇ ਨੇ ਯਾਰ।
ਕੱਦ ਕਿੰਨਾ ਉਹ ਬੱਕਰੀ ਦਾ ਬਾਈ?
ਹੈਂ
ਰਾਹ ਲਈ
ਹੈਗਾ ਅਠੱਤੀ ਇੰਚ ਯਾਰ ਉੱਤੇ।
ਹਾਂ ਵੀਰੇ ਤਿੰਨ ਮਹੀਨੇ ਨਹੀਂ ਕੱਢਣੇ ਯਾਰ।
ਅਠੱਤੀ ਇੰਚ।
ਔਰ ਯਾਰ ਫਿਰ ਤੂੰ ਬਣਾ ਦੀ ਓਏ।
ਹਾਂ ਹੋਊਗਾ, ਐ ਨਹੀਂ ਪਤਾ ਉੱਤੇ ਹੀ ਹੋਵੇ ਮਾੜਾ ਮੋਟਾ।
ਕੋਈ ਨਹੀਂ ਦੱਸ ਦੇ ਤੂੰ ਮੈਨੂੰ, ਕਿਹੜਾ ਉੱਚਾ ਸੁਣਦਾ ਉਰੀ ਦੱਸ ਦੇ।
ਅਠੱਤੀ ਹੋਊਗਾ,
ਹਾਂ ਐ ਚੱਲ ਦੱਸ ਯਾਰ, ਸਹੀ
ਹਾਂ
ਅਠੱਤੀ ਤੋਂ ਉੱਤੇ ਹੋ ਸਕਦਾ, ਘੱਟ
ਰਾਤ ਇਹਨੇ
ਬਸ ਸਹੀ ਆ
ਨਹੀਂ ਹੋਣਾ ਪਰ।
ਇਹਨੇ ਬੱਕਰੀ ਲੈਣੀ ਹੈ, ਤੂੰ ਬੱਕਰੀ ਵੇਚਣੀ ਆਪਾਂ ਤੇ ਯਾਰ ਆਪ ਵੀ ਤੈਨੂੰ ਪਤਾ ਰੋਟੂ ਕੋ ਲੈਣਾ ਯਾਰ।
ਬਾਈ, ਲੈ ਲੈ ਕੋਈ ਗੱਲ ਉਹ ਤਾਂ ਚੱਲ ਕੋਈ ਗੱਲ ਨਹੀਂ।
ਜਿਹੜਾ ਵਿਆਹ ਚੱਲਦਾ ਕੋ ਵੀ ਆਪਣਾ ਤਾਂ ਇਹੀ ਕੁਛ ਹੈਗਾ, ਆਪਾਂ ਤਾਂ ਜਿਹੜੇ ਮੱਥਾ ਮਾਰ ਲਾਂਗੇ।
ਜਦੋਂ ਯਾਰ ਮਾਲ ਮੁੱਲ ਲਾ ਕੇ ਆਪਾਂ ਬੱਕਰੀ ਦੇ ਦਿਆਂਗੇ ਬਾਈ, ਐਂ ਕਿਉਂ ਬਾਈ ਐਵੇਂ।
ਨਹੀਂ ਤੂੰ ਐ ਦੱਸਿਆ ਵੀ ਦੇਣੀ ਕਿੰਨੀ ਆ ਪੱਕੀ ਹੋਣਾ।
ਫਿਰ ਉਹੀ ਪੱਕੇ ਪੱਕੇ ਮੈਨੂੰ
ਤੂੰ ਕਹਿੰਦਾ ਹਜ਼ਾਰ ਰੁਪਏ ਦਾ ਮੇਰਾ ਪੰਜ ਸੌ ਤਾਂ ਐ ਇੱਧਰ ਨੂੰ ਕਰ ਲੈ।
ਇੱਧਰ ਹੋ ਮੋਰ ਪਰਾਂ ਕਰ।
ਹੈਂ
ਹੂੰ
ਨਵੀਂ ਬੱਕਰੀ ਆ ਨਾ,
ਦੂਜਾ ਜੀ
ਪੁੱਛਣਾ ਸਦੀਕ।
ਉਹ ਸਾਕੀ ਯਾਰ ਇਹ ਤਾਂ ਦੱਸਦਾ ਨੀ ਹੈਗਾ, ਹੁਣ ਮੈਂ ਪੰਜਾਹ ਤੇ ਖੜਾ ਯਾਰ, ਪੰਜਾਹ ਦੀ ਬੱਕਰੀ ਮਹਿੰਗੀ ਹੈ।
ਫਿਰ ਰਹਿਣ ਦਿਓ ਬਾਈ, ਫਿਰ ਮੈਂ ਹੀ ਮੈਂ ਕਿਹੜਾ ਧੱਕੇ ਨਾਲ ਦਿੰਦਾ ਹੈ ਨਹੀਂ ਨਾਲ ਹੈ ਬਈ।
ਉਹੀ ਗੱਲ ਆ, ਜੇ
ਹਾਂ ਇਹ ਵੀ ਗੱਲ
ਕੋਈ
ਪੁੱਗਦੀ ਆ ਗੱਲ ਫੇਰ ਤਾਂ।
ਹਾਂ ਸਾਨੂੰ ਪਤਾ ਨਾ ਬਾਈ ਆਪਦੀ ਚੀਜ਼ ਦਾ।
ਆਓ ਰੋਣ ਲਾ
ਹੂੰ ਹਾਂ ਲੈ ਫੜ, ਆ ਫੜ ਛੱਬੀ ਦੇ ਹੁਣ ਚਲੋ ਹਜ਼ਾਰ ਤੇ ਮੈਂ ਜਦ ਮੈਂ ਪੰਜ ਇਕੱਠੀ ਪਾਪਾ ਸਤਾਈ ਦੇ, ਅਠਾਈ ਦੀ ਦੇ,
ਆਹ ਹੈ
ਹੂੰ।
ਤੇ ਤੂੰ ਤਾਂ ਜ਼ਮੀਨ ਮੁੱਚਦਾ ਹੈਗਾ।
ਮੈਂ ਤਾਂ ਇੱਥੇ ਦਾ ਮਾਲ ਦਾ ਮੁੱਲ ਵੀ
ਹਜੇ ਮਾਤਾ ਨੂੰ ਲੱਗੀ ਨਹੀਂ ਪਤਾ ਬੱਕਰੀ ਨੂੰ ਕੀ ਇਹ
ਤੇ ਬੱਕਰੀ ਵੀ ਦੇਖਣਾ ਯਾਰ,
ਬੱਕਰੀ ਨਹੀਂ ਦੇਖਦਾ ਇਹ
ਕੱਲੀ ਬੱਕਰੀ ਉਹ ਦੇਖੀ ਜਾਂਦੇ ਆ, ਪੈਸੇ ਨਹੀਂ ਦੇਖਦੇ,
ਇਹ ਮੁੰਡੇ ਦਿੰਦੀ ਆ ਬੱਕਰੀ ਇਹ।
ਮੁੰਡਾ ਦੇ ਦੂਗੀ
ਕੱਲੀ ਬੱਕਰੀ ਉਹ ਦੇਖਦੇ
ਕਹਿੰਦਾ ਨਹੀਂ, ਕਹਿੰਦਾ ਬੱਕਰੀ ਦੇਖ, ਬੱਕਰੀ ਕੀ ਬੱਕਰੀ ਕੀ ਮੁੰਡੇ ਦਿੰਦੀ ਐ।
ਮੁੰਡਾ ਸਾਹਮਣੇ ਵਾਲਾ।
ਮੈਂ ਆ ਉਹੀ ਤਾਂ ਗੱਲ ਆ, ਕੱਲੀ ਬੱਕਰੀ ਉਹ ਦੇਖਦੇ ਆ।
ਗਾਹਾਂ ਜਾ ਕੇ ਕੀ ਪਤਾ ਗਾਹਾਂ ਕਰਮਾਂ ਦੀ ਗੱਲ ਹੈ ਯਾਰ,
ਉਹਦੇ ਬੰਦਾ ਸਾਂਭ ਸੰਭਾਲ ਕਰੂਗਾ, ਬਾਕੀ ਦਾ
ਉਹ
ਲੈ ਉਰਾਂ ਲਿਆ ਇਹਨੂੰ ਯਾਰ,
ਬੰਦੇ ਤੇ ਡਿਪੈਂਡ ਐ ਨਹੀਂ ਕਹੀਏ।
ਗਾਹਾਂ ਦਾ ਕਰਮ ਨੇ ਯਾਰ ਆਪਦੇ ਯਾਰ।
ਹਾਂ
ਇੱਕੋ ਹੀ ਮਾਰ ਚਾਚਾ।
ਮੈਂ ਕੱਢ ਕੇ ਦੇਖ ਲਾ ਐ ਗਾਰੰਟੀ ਕਰ ਲਾ।
ਉਹ ਬੰਦੇ ਤੇ ਡਿਪੈਂਡ ਆ। ਤੂੰ ਤੂੰ ਬੱਕਰੀ ਦੀ ਬੇਲ ਦੇਖ, ਮੂੰਹ
ਹਾਂ ਪੈਸੇ
ਉਹ ਯਾਰ ਤਾਂ ਯਾਰ ਗਾਹਾਂ ਦਾ ਨਹੀਂ ਕੁਛ ਹੁੰਦਾ ਯਾਰ।
ਮੱਥਾ ਦੇਖ।
ਉਹ ਤਾਂ ਚੱਲ ਹੈ ਐ ਤਾਂ
ਹਾਂ ਉਹੀ ਗੱਲ ਆ।
ਤੁਹਾਡੇ ਰੁਪਈਏ ਆ ਗਏ ਗਾਹ ਜੇ ਹੈ ਬਈ ਇਹਦੇ ਕਰਮ ਨੇ।
ਉਹੀ ਗੱਲ ਆ, ਤੂੰ ਗਾਂ ਵਾਲੀ ਦਾ ਗੱਲ ਛੱਡ, ਹੁਣ ਦਾ ਤਾਂ ਮੁੱਲ ਲਾ,
ਗੱਲ ਤਾਂ ਇਹ ਕਰਮ ਵਾਲੇ ਲੱਗਣੇ।
ਨਾ ਫੜਾ।
ਹੁਣ ਦੇ ਹਿਸਾਬ ਨਾਲ।
ਤੈਨੂੰ ਕਿੰਨੇ ਲਾਇਆ ਸੀ?
ਲੈ।
ਆਈ ਉਨੱਤੀ ਦੇ, ਪੂਰਾ ਤੀਹ ਦੀ ਬੱਕਰੀ ਦੇ ਯਾਰ ਜੇ ਦੇਣੀ ਯਾਰ। ਫਿਰ ਹੁਣ ਕੀ ਕਾਸ਼ ਰਹਿ ਗਈ ਯਾਰ?
ਮੇਰੀ ਗੱਲ ਸੁਣੋ, ਮਿੱਠੂ ਦਾ ਭਰਾ ਨੂੰ ਜਾਂਦਾ, ਤੁਸੀਂ ਢੋਲ ਵਾਂਗੂ ਸਰੇ
ਉਹ ਯਾਰ ਵੀਰੇ
ਹਾਂ,
ਮਾਰੀ ਜਾਂਦੇ ਆਇਓ ਕਰ ਕਰ।
ਢੋਲ ਵਾਲੀ ਗੱਲ ਫੇਰ ਹੋਈ ਆ
ਫਿਰ ਹੁਣ ਵੀ ਦੱਸ ਇਹ
ਤੁਸੀਂ ਕੋਈ ਰਾਸਤਾ ਉਹਨੂੰ ਦਿੱਤਾ ਹੀ ਨਹੀਂ, ਨਾ ਉਹਨੇ ਲਿੱਤਾ
ਜੇ ਮੈਂ
ਇਹਦਾ ਇਹਦਾ
ਤੋਤੇ।
ਨਹੀਂ ਨਾ ਕੋਈ ਨਹੀਂ ਫਿਰ ਤਾਂ
ਬੋਲਿਆ ਨਹੀਂ ਵਿਚਾਰਾ।
ਅਸੀਂ ਤਾਂ ਬੋਲੇ ਨਹੀਂ ਵੀ ਕਿਆ ਕਰ ਰਹੇ ਆ, ਦੇਖਦੇ ਆ ਆਪਾਂ।
ਮੈਂ ਤਾਂ ਕਹਿੰਦਾ ਰਾਇ ਕਰਕੇ ਸੌਦਾ ਕਰ ਲਓ। ਕਿਉਂ ਬਾਈ ਕਹਿੰਦੇ ਆਪਾਂ ਤੁਹਾਨੂੰ ਵੀ ਥੋੜਾ ਪੈਸਾ
ਨਾ ਨਾ ਅਸੀਂ ਰਹਿ ਕਿਆ ਕਰਦੇ, ਜਾਂ ਹੁਣ
ਨਾ ਯਾਰ
ਨਹੀਂ।
ਲੱਗ ਗਿਆ ਪਾਉਣ ਫੇਰ ਐ ਤਾਂ ਕਿਆ ਕਰਨਾ
ਥੋੜੀ
ਰੁਪਈਆ ਦਸ ਹਜ਼ਾਰ ਪੈ ਗਿਆ ਬਾਈ,
ਉਹ ਨਹੀਂ ਨਹੀਂ
ਬੰਨ ਦੇ ਡੰਬੇ ਨਾਲ।
ਫੇਰ?
ਦਸ ਹਜ਼ਾਰ ਦਾ ਬਾਬਾ ਦਾ
ਤੁਸੀਂ ਕੋਈ ਤੁਹਾਡਾ ਵੀ ਟਿਕਾਣਾ ਹੋਵੇ ਨਾ ਗੱਲ ਦਾ ਕੋਈ।
ਦਸ ਹਜ਼ਾਰ ਰੁਪਈਆ ਪੈ ਗਿਆ।
ਭਾਈ ਯਾਰ ਕੋਈ ਨਹੀਂ, ਮੈਨੂੰ ਪਤਾ
ਤੂੰ ਮਾ ਮਾੜਾ ਮੋਟਾ ਨਹੀਂ
ਤੂੰ ਪੰਜ ਘਟਿਆ ਪਚਵੰਜਾ ਮੰਗ ਕੇ
ਮੋਚਾ ਤਾਂ ਤੂੰ ਆਪ ਹੀ ਦੇਖ ਲੈ, ਮੈਨੂੰ ਲੋੜ ਹੀ ਨਾ ਪਵੇ ਬਾਈ।
ਕੀ ਚੀਜ਼ ਯਾਰ ਇਹਨਾਂ ਨਹੀਂ
ਅਸੀਂ ਦਸ ਪਾਤਾ।
ਤੂੰ ਰੋਜ਼ ਹੀ ਰੋਜ਼ ਹੀ ਮਾਲ ਵਾਲਾ ਬੰਦਾ ਤੂੰ ਵੀ।
ਨਹੀਂ ਐ ਨਹੀਂ ਗੱਲ। ਉਹ ਫਿਰ ਨਹੀਂ, ਫਿਰ ਹੁਣ ਦੱਸ ਯਾਰ, ਹਾਂ ਹਰਖ ਦਾ ਕੌਣ ਯਾਰ?
ਹਾਂ ਨਹੀਂ ਆਏ ਨਹੀਂ ਗਾ, ਉਹ ਕਹਿੰਦਾ ਵੀ ਚੀਜ਼ ਤਾਂ ਤੈਨੂੰ ਵੀ ਪਤਾ ਗਈ ਵੀ ਕੀ ਆ, ਚੀਜ਼ ਦਾ ਮੁੱਲ ਤਾਂ ਲਊਗਾ ਯਾਰ।
ਉਹ ਨਹੀਂ ਫਿਰ ਕੀ ਨੂੰ ਕੀ ਯਾਰ ਮੈਂ
ਕਿਉਂ ਬਾਈ? ਹਾਂ
ਹਾਂ ਖੜ ਜਾ ਬਈ, ਮੈਂ ਹੁਣ ਘੱਟ ਲਏ ਨੇ,
ਚੀਜ਼ ਤੇ ਹੀ ਲਾਏ ਨੇ ਪੈਸੇ।
ਮੈਨੂੰ ਘੱਟ ਲੱਗ ਰਿਹਾ, ਤੈਨੂੰ ਵੱਧ ਲੱਗ ਰਿਹਾ। ਕਿਉਂ ਬਈ?
ਮੈਨੂੰ ਨਹੀਂ ਪਤਾ ਲੱਗਦਾ। ਉਹ ਨਾਲ ਖੜਾ ਇੱਧਰ
ਹੁਣ ਫਿਰ ਤੂੰ ਵੀ ਦੱਸ ਕੁਛ।
ਰਾਜ ਦਾ ਜ਼ਮੀਨ ਮੁੱਚ ਹੈਗਾ ਯਾਰ, ਮੈਥੋਂ ਪਾਈ ਜਾਂਦਾ ਪੈਸੇ।
ਮੇਰਾ ਕਹਿੰਦਾ ਜਮਾ ਮੁੱਜ ਗਿਆ।
ਹਾਂ ਇਹਦਾ ਕਹਿੰਦਾ ਬਹਿ ਯਾਰ,
ਐ ਨਹੀਂ ਵੀ ਮਾੜਾ ਮੋਟਾ ਦੋ ਹਜ਼ਾਰ ਤਿੰਨ ਹਜ਼ਾਰ ਦਾ ਕਰ ਥੱਲੇ ਕਰ। ਤੂੰ ਤਾਂ ਕਹਿੰਦਾ ਮੈਂ ਪੰਜਾਹ ਪੰਜਾਹ ਕਰੀ ਜਾਂਦਾ ਤੂੰ ਯਾਰ।
ਇਹਦਾ ਦੋ ਘੱਟ ਲੈ ਹੋਰ ਦੱਸ।
ਦੋ ਘੱਟ ਗਿਆ ਭਾਈ ਪੰਜਾਹ ਤੋਂ।
ਅੜਤਾਲੀ ਦੇ ਬਸ, ਅੜਤਾਲੀ ਦੀ ਲੈ ਜਾ ਬਸ ਯਾਰ।
ਯਾਰ ਇਹ ਚਾਲੀ ਝਾਕ ਕਰਦਾ, ਚਾਲੀ ਬੱਕਰੀ ਵਿਕਦੀ ਨਹੀਂ ਹੈਗੀ ਯਾਰ। ਇਹ ਚਾਲੀ ਦੀ ਰਹਿ ਕੇ ਫਿਰ ਇਹ ਲੱਡੂਗਾ ਖਬਰ ਦੇ।
ਨਹੀਂ ਵੀ ਚੱਲ ਕੋਈ ਨਹੀਂ ਵੀਰੇ, ਫਿਰ ਨਾ ਲਓ ਯਾਰ, ਇਹ 'ਚ ਕਿਹੜਾ ਕੋਈ ਧੱਕਾ ਯਾਰ ਬਿੱਟੂ।
ਮੈਂ ਗੱਲ ਮੂੰਹ ਤੇ ਕਰਨਾ ਯਾਰ, ਆਪਾਂ ਵੀ ਉਹ ਨਹੀਂ ਕਰਦੇ ਹੈਗੇ।
ਹਾਂ ਇਹ 'ਚ ਕੀ ਗੱਲ ਆ, ਨਹੀਂ ਵਿਕਦੀ ਫਿਰ ਨਾ ਲਓ। ਕਿਉਂ ਜੀ ਗੱਲ?
ਨਹੀਂ ਬੱਕਰੀ ਮੈਂ ਨਹੀਂ ਕਹਿੰਦਾ ਤੇਰੀ ਵਿਕਦੀ ਨੀ ਹੈਗੀ ਇੱਥੇ
ਹਾਂ ਹਾਂ ਵਿਕਦੀ ਨਹੀਂ, ਸੋਤੋਂ ਕਹਿਣਾ ਨਹੀਂ ਵਿਕਦੀ ਬਾਈ ਤਾਂ ਫਿਰ ਨਾ ਲਓ।
ਬੱਕਰੀ ਦਾ ਯਾਰ ਇਹ ਕਰਮ ਹੀ ਹੋਈ ਯਾਰ, ਲੈ ਜੂ ਯਾਰ।
ਜਿੱਥੇ ਦਾਣਾ ਪਾਣੀ ਆ ਪਟਕ ਦੇ।
ਇਹ ਮੈਂ ਨਹੀਂ ਗੱਲ ਕਹਿੰਦਾ ਬਾਈ, ਮੈਂ ਨਹੀਂ ਕਹਿੰਦਾ ਵੀ ਤੇਰੀ ਬੱਕਰੀ ਵਿਕਣ ਐ ਖੜ ਗਈ ਜਾਂ ਐ ਹੋ ਗਈ ਗੱਲ ਵੀ ਇਹਦਾ ਵਿਕੀ ਜਾਣੀ ਆ ਬੱਕਰੀ ਜਦੋਂ ਹੁਣ ਉਹਦਾ ਮੱਥਾ ਮੈਂ ਮਰ ਜਾਣਾ ਹੈਗਾ।
ਬਸ ਜਾਣਾ ਤਾਂ ਉੱਥੇ ਗੱਲ ਤਾਂ
ਇਧਰ ਹਜ਼ਾਰ ਰੁਪਇਆ ਕਰਨਾ ਟੱਚ ਨਾਲ ਲੈ ਜੂ।
ਹੁਣ ਪੁੱਛ ਲੈ ਲਾ ਕੇ
ਇਧਰ ਲੱਗ ਉਹ ਰਹਿ ਤੀਹ ਦੀ ਦੇ।
ਆ ਆਹੀ ਇੱਕ
ਛੱਡ।
ਹੋਰ ਫਿਰ ਮੈਂ ਹੁਣ ਇਕੱਠੀ ਪੰਜ ਪਾਦਾ ਅਲੱਗਾ ਕਹਿ ਦੁਰ ਜੂ
ਸਾਢੇ ਤੀਹ ਦੀ ਦੇ ਕਹਿੰਦਾ।
ਨਾ ਨਾ ਕੋਈ ਨਹੀਂ ਯਾਰ, ਪੰਜਾਹ ਪੰਜਾਹ ਪਾ ਦੇ।
ਹੈ ਇਕੱਤੀ ਹਜ਼ਾਰ ਦੀ ਬੱਕਰੀ ਦੇ। ਉਹ ਖਾਸਾ ਤੂੰ ਵੀ ਕਹਦੇ ਵੀ ਇੰਨੇ ਕਾ ਇਦੂ ਘੱਟ ਮੈਂ ਦਿੰਦਾ ਨਹੀਂ।
ਕਹਿਣਾ ਦਿੱਤਾ ਮੈਨੂੰ ਸੱਤ ਹਜ਼ਾਰ ਘਟਾ ਦਾ ਭੈਣ, ਹੋਰ ਗਾਂ ਮੰਡੀ ਦਾ ਇੱਕ ਇੱਕ ਬੱਕਰੀ ਜੋ ਇੱਕ ਬੱਕਰੀ ਜੋ ਘਟਾ ਦਾ ਭੈਣ ਦਾ ਯਾਰ।
ਫਿਰ ਤੁਸੀਂ ਅੰਦਰ ਤੜਕੇ ਵੀਹ ਉਹਦੇ ਕਰਾਤੇ ਯਾਰ ਉਹਨਾਂ ਦੇ। ਮੈਂ ਬਾਰਾਂ ਵੱਧ ਗਿਆਰਾਂ ਵੱਧ ਗਿਆ, ਬਾਰਾਂ ਵੱਧ ਗਏ।
ਇਹ ਬਾਰਾਂ ਵੱਜ ਗਿਆ।
ਬਾਈ ਇਹਨੇ ਪਹਿਲਾਂ ਮੁੱਲ ਨਹੀਂ ਨਾ ਲਾਇਆ ਜਮਾ
ਫਿਰ ਹੁਣ ਤਾਂ ਲੱਗ ਗਿਆ, ਹੁਣ ਤਾਂ ਲੱਗ ਗਿਆ।
ਹੁਣ ਮੰਗਣ ਦਾ ਵੀ ਪੈਸੇ ਦਾ ਮੁੱਲ ਮੰਗ ਲਿਆ ਤਾਂ।
ਲੱਗ ਗਿਆ ਤਾਂ ਫਿਰ ਸਾਈ ਨਾ ਫੜਦਾ।
ਨਹੀਂ ਹੁਣ ਤਾਂ ਮੈਨੂੰ ਲਾਇਆ।
ਚੱਲ ਹੁਣ ਲਾਤਾ ਕੋਈ ਨਹੀਂ, ਐ ਤਾਂ ਨਹੀਂ ਇਹਦਾ ਦਸ ਲਾ ਲਓ
ਹੁਣ ਕਿਆ ਕਹਿੰਦਾ ਬਾਈ, ਕਿਆ ਕਿਹਾ ਤਾ?
ਦਰਸ਼ਨ ਆਏ ਨਹੀਂ ਗੁੱਸਾ ਜੀ।
ਨਾ ਨਾ ਕਰਾਉਣਗੇ ਉਹਨਾਂ ਕੋਲ ਲਿਖਾਈ ਕਰਾਉਣ।
ਨਹੀਂ ਚੱਲ ਕਿਆ ਕਿਹਾ, ਹੁਣ ਕਿਆ ਕਹਿਣਾ ਤੂੰ?
ਹਾਂਜੀ
ਕੋਈ ਸਮਝ ਆ ਰਹੀ ਹੈ ਗੱਲ ਦੀ ਕੋਈ?
ਓਏ ਹਾਂਜੀ ਲਿਖਾਈ ਕਰੋ। ਕਿੱਧਰ ਵਗ ਗਏ ਮੁੰਡੇ?
ਉਹ ਖੜਾ ਹੈ, ਉਹ ਨਹੀਂ ਹੈਗਾ ਹੋਰ
ਜਾ ਜਾ ਭੱਜ ਗਏ।
ਕਿੱਧਰ ਗਿਆ ਉਹ?
ਕਿੱਧਰ ਆ? ਆ ਯਾਰ ਕੋਈ ਨਹੀਂ ਇੱਥੇ ਆ ਜਾ।
ਉਹ ਕਰ ਸਦੀਕ ਸੌਦਾ ਇਹਦਾ ਯਾਰ ਤੂੰ।
ਪੱਠਾ ਖੜਾਉਣ ਗਿਆ ਉਹ ਤੇ ਗਿਆ ਉਹ ਗਿਆ
ਖੜ ਜਾ, ਮੈਂ ਹਵਾ ਕਿਵੇਂ ਕਰਾਂ ਜਦੋਂ ਇਹ ਨਹੀਂ ਮੰਨਦੇ? ਮੈਂ ਮੰਨੇ ਰਾਏ ਨੂੰ ਹੋਈ ਯਾਰ ਯਾਰ
ਮੈਂ ਉਧਰ ਆਇਆ ਕਰ ਲਾ ਯਾਰ ਭਾਈ ਯਾਰ।
ਇਹ ਰਹਿ ਰਿਹਾ ਤੂੰ ਰਸਤਾ ਦੋ ਕੋਈ ਗੱਲ ਦਾ ਵੀ ਕਿਆ ਬਣ ਰਿਹਾ, ਕਿਆ ਹੋ ਰਿਹਾ ਯਾਰ।
ਜੇ ਐਂ ਕਰ ਯਾਰ, ਯਾਰ ਇੱਕ ਮਿੰਟ
ਬਾਈ ਜਰਾ ਰਸਤਾ ਜਮੀ ਨਹੀਂ ਆਇਆਗਾ।
ਨਹੀਂ ਆਏ ਬਾਈ ਸੱਤ
ਹਾਂ ਗੱਲ ਤਾਂ ਆਹੀ ਆ।
ਤੂੰ ਰਾਹ ਦੇ ਮਾੜਾ ਮੋਟਾ ਵੀ
ਹਜ਼ਾਰ ਘਟਾਤਾ ਇੱਕ ਬੱਕਰੀਆਂ ਦਾ ਭੈਣ
ਨਾ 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 ਐਂ ਤਾਂ
ਦੱਸ ਵੀ ਮੈਂ।
ਇੱਕ ਬੱਕਰੀ।
ਸੱਠ ਮੰਗ ਕੇ ਉਹ ਕਹਿੰਦੇ
ਨਹੀਂ ਨਹੀਂ ਐ ਕਿਉਂ ਮੰਗ ਲਾ ਯਾਰ, ਮੈਨੂੰ
ਯਾਰ ਤੂੰ ਐਂ
ਹਾਂ ਉਹੀ ਤਾਂ ਗੱਲ ਆ।
ਵੀ ਪਤਾ ਹਜੇ ਬੱਕਰੀ ਤਿਆਰ ਕਰ ਦੋ ਮਹੀਨਿਆਂ ਨੂੰ ਸੱਠ ਹੀ ਮੰਗਾਂਗੇ ਬਾਈ ਅੱਠ ਲਵੇ।
ਦੱਸ ਯਾਰ,
ਤੂੰ ਹੁਣ ਦੱਸ, ਹੁਣ ਵਾਲੇ ਦਾ ਦੱਸ।
ਫਿਰ ਪੈਂਹਠ ਹੀ ਮੰਗਾਂਗੇ, ਇਹ ਨਹੀਂ ਗੱਲ ਮੈਨੂੰ ਵੀ
ਫਿਰ ਉਹ ਜਿਹਾ ਕਰਨਾ।
ਘਰ ਦੀ ਘਰ ਦੀ ਬੱਕਰੀ ਆ, ਕਿਹੜਾ ਖਰੀਦਿਆ ਮੰਨ ਲਾ ਆਪਦੀ ਚੀਜ਼ ਆਪ ਨੂੰ
ਜਦ ਤੂੰ ਐ ਮਹੀਨਿਆਂ ਤੱਕ ਉਹ ਖੜਦਾ ਐ ਐ ਦੱਸ ਦੇ ਵੀ ਦੁਕਾਨ ਮੈਂ ਜ਼ਮੀਨ ਹੁੰਦਾ ਯਾਰ, ਇਹਦਾ ਇਹ ਉਹ ਵੀ ਵਗ ਜਾਣੇ।
ਹੈ। ਯਾਰ ਉਹੀ ਗੱਲਾਂ ਕਰੇ
ਨਹੀਂ ਹਾਂ ਫਿਰ ਤੂੰ ਸੰਗ ਦਾ ਕਿਉਂ
ਬਾਹਾਂ ਐ ਕਹਿ ਦੇਣਾ ਫਿਰ ਹੁਣ ਤੈਨੂੰ ਯਾਰ।
ਓ ਯਾਰ, ਹੋਰ ਘੱਟ ਲੈ ਜਾ ਯਾਰ, ਬੱਸ ਚੱਲ ਜਾਣੀ ਆ ਪੰਜਾਬ।
ਕਿ ਤੂੰ
ਪੱਕਾ ਜਿਹਾ ਰਾਹ ਦੇ ਉਹਦਾ ਵੀ ਇੰਨੇ ਰੁਪਏ ਦੀ।
ਗੱਲ ਤਾਂ ਆ ਗਈ ਯਾਰ।
ਤੂੰ ਐਂ ਦੱਸ ਦੇ ਵੀ ਤੂੰ ਘੱਟ ਦਿੰਦਾ ਨਹੀਂ ਯਾਰ।
ਤਿੰਨ ਹਜ਼ਾਰ ਤਿੰਨ ਹਜ਼ਾਰ ਘੱਟ ਗਿਆ ਪੰਜਾਹ ਤੋਂ।
ਹਾਂ ਹਾਂ ਬਾਈ, ਬਸ ਬੜਾ ਹਾਂ।
ਯਾਰ ਚਾ ਕਰਦਾ ਚਾਲੀ ਹਜ਼ਾਰ ਦੀ ਯਾਰ ਇਹ।
ਨਹੀਂ ਬਾਈ, ਨਹੀਂ ਨਹੀਂ, ਐਵੇਂ ਨਾ ਤੂੰ ਆਪਦੀਆਂ ਉਹ ਨਾ।
ਨਾ ਨਾ ਮੈਂ ਨਹੀਂ ਆਪਦੀ ਕਿਉਂ ਮਾਰੂੰਗਾ ਯਾਰ, ਮੈਂ ਤੈਨੂੰ ਬੋੜੇ ਛੱਡੂ ਧੱਕਾ ਮਾਰ ਕੇ ਐ ਮੈਂ ਵੀ
ਨਹੀਂ, ਮੈਂ ਕਿਹਾ ਯਾਰ ਉਹ ਗੱਲ ਨਹੀਂ। ਮੈਂ ਧੱਕੇ ਦਾ ਕੀ ਚੜ੍ਹਦੇ ਆ, ਹੋਰ ਨਹੀਂ ਚੜਦਾ ਨਾ ਮੈਂ ਮੈਂ ਨਹੀਂ ਡਿੱਗਦਾ ਹੈਗਾ।
ਹੋਰ ਫਿਰ ਹੋ ਹੋ ਫਿਰ ਯਾਰ ਤੂੰ ਦਿੰਦਾ ਹੈ ਨਹੀਂ ਬੱਕਰੀ ਯਾਰ, ਮਾਂ ਯਾਰ ਤੇਰੀ ਗੱਲ ਹੋਰ ਆ, ਕਿਤੇ ਹਜ਼ਾਰ ਖੰਡ ਨਾਲ ਬੱਕਰੀ ਨਾ ਵੇਚੀ ਜਾਂ ਫਿਰ ਪੂਰੇ ਦੇ ਵੇਚੀ ਯਾਰ।
ਨਾ ਨਾ, ਐ ਤਾਂ ਕਾਹਨੂੰ ਨਾ, ਫੇਰ ਤੈਨੂੰ ਦੇ ਦਿਆਂਗੇ ਯਾਰ, ਉਹ ਨਹੀਂ ਤੁਹਾਡੇ ਨਾਲ ਯਾਰ।
ਨਹੀਂ ਤਾਂ ਫਿਰ ਪੂਰੇ ਪੈਂਤੀ ਹਜ਼ਾਰ ਦੀ ਬੱਕਰੀ ਹੋ ਗਈ ਯਾਰ।
ਨਹੀਂ ਬਈ, ਫੇਰ ਉਹ
ਚੱਲ ਠੀਕ ਆ।
ਬਸ ਹੁਣ ਤਾਂ ਬੋਲੇ ਨਹੀਂ ਅਸੀਂ
ਲੈ
ਨਹੀਂ ਵੀਰੇ,
ਤਾਂ।
ਯਾਰ ਹੁਣ
ਬੋਲਣਾ ਹੀ ਗੱਲ ਨਹੀਂ ਹੈ।
ਐਦਾ ਕੋਈ ਨਹੀਂ ਕਿਹਾ, ਸਦੀਕ ਨੇ ਹੋਰ ਚੱਕ ਦੇ ਸਿਰੇ ਲਾਤੀ ਵੀ ਚੱਲ ਦੇ ਦੇ।
ਫਿਰ ਯਾਰ ਹੁਣ ਯਾਰ ਕੀ ਕਸਰਾ ਯਾਰ, ਹੁਣ ਦੇ ਦੇ ਬੱਕਰੀ ਯਾਰ, ਕਾਹਨੂੰ ਖਰਾਬ ਕਰਿਆ
ਮੈਂ ਦਿੰਦਾ ਨਹੀਂ।
ਹਾਂ।
ਹੁਣ ਤਾਂ ਨਹੀਂ ਕੋਈ ਕਸਰ ਰੱਖੀ।
ਨਾ ਨਾ, ਕਸਰ ਓਏ ਕੋਈ ਨਹੀਂ, ਫਿਰ ਆਪਾਂ ਕਿਹੜਾ ਕਹਿੰਦੇ ਆ, ਤੁਸੀਂ ਆਪਦਾ ਬੋਲਾ ਲਾਉਣਾ ਯਾਰ, ਮੈਂ ਆਉਂ।
ਹੁਣ ਤਾਂ ਯਾਰ ਇਹਦਾ ਮੈਨੂੰ ਤੇਰੇ ਬੋਲੇ ਵੀ ਨਹੀਂ ਯਾਰ।
ਹਲੇ ਦੋ ਤਿੰਨ ਮਹੀਨੇ ਪਏ ਵੀ ਆ ਬਾਈ।
ਵੀਰੇ ਦੋ ਰਹਿੰਦੇ ਆ ਬਾਈ ਯਾਰ, ਉਹ ਕਿਹੜਾ ਆਪਾਂ ਹੁਣ ਝੂਠ ਬੋਲਦੇ ਆ ਕੋਈ।
ਉਹ ਦੇ ਦੇ
ਮੈਂ ਤੈਨੂੰ ਦੱਸ ਤਾ।
ਹੁਣ ਤਾਂ ਹੁਣ ਤਾਂ ਯਾਰ ਕੀ ਹੁੰਦਾ, ਜਮਾ ਲਵੇ ਲਾ ਲਈ ਯਾਰ ਇਹ ਹੁੰਦੇ ਯਾਰ।
ਨਹੀਂ ਨਹੀਂ, ਤੇਰਾ ਥੋੜਾ ਲੱਗਦਾ
ਆ ਬੱਕਰੀ ਕਰੀ ਇੱਥੇ।
ਯਾਰ ਕੀ ਗੱਲ ਆ ਯਾਰ,
ਬਾਈ। ਜੱਟ ਨੇ ਭਰਨਾ ਸੁੱਕਣਾ ਦੋ ਮਹੀਨਿਆਂ ਚ ਪੂਰੀ ਬਣ ਜੂ। ਇਹ ਸੁੱਕਣਾ ਤੋਂ ਸਾਲ ਲੱਗਿਆ, ਦੋ ਭਾਰੇ ਨੇ ਭਰੇ ਗਏ ਫਰਕ ਪੈ ਹਨਾ।
ਕੀ ਗੱਲ ਕਰੀਏ
ਵੀਹ ਜਣਾ ਚ ਦਾਣੇ ਖਾ ਗਏ, ਗੱਲ ਤਾਂ ਉਹੀ ਆ ਜਾਂਦੀ ਮੁੜ ਕੇ ਸਾਹਮਣੇ।
ਯਾਰ ਬਾਹਲਾ ਯਾਰ।
ਬਾਹਲਾ ਨਹੀਂ ਹੈਗਾ।
ਨਹੀਂ ਬਾਈ ਤੂੰ ਤੂੰ- ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਤੂੰ ਬਾਹਲਾ ਹੋ ਗਏ
ਨਹੀਂ,
ਹਾਂ ਹਾਂ,
ਨੇ
ਵੀਹ ਦਿਨ ਚ ਦਾਣੇ ਸਾਂਭੇ ਜੇ ਕਿੰਨੇ ਦੀ ਹੋ ਜੂਗੀ?
ਤੂੰ ਕਹਿੰਦਾ ਵੀ ਰਾਜੀ ਹੋ ਜੂ ਵੀਰੇ, ਚਲ ਉਹ ਤਾਂ ਕਿੰਨੇ ਦੀ ਹੋ ਜਾਊ, ਨਹੀਂ ਆਪਾਂ ਮੈਂ ਨਹੀਂ ਤੈਨੂੰ ਕਹਿੰਦਾ ਹੈਗਾ।
ਨਹੀਂ ਚੱਲ ਫੇਰ ਵੀ ਕਿੰਨੇ ਵੀ ਏਡੀ ਤੇਰੇ ਜਾਊ। ਹੂੰ
ਉਹ ਤੂੰ ਦੇਖ ਆਪਦੀ ਕਿੰਨੇ ਦੀ ਹੋ ਗਈ, ਕਿੰਨੇ ਤੂੰ
ਨਾ ਹੁੰਦੀ ਹੁਣ ਤਾਂ ਦਸ ਮਿੰਟ ਵੀ ਕਿੱਥੇ ਦੇਣੀ ਆ ਇਹ।
ਉਹ ਯਾਰ ਐਂਡ ਫੇਰ ਉਹੀ ਗੱਲ ਆ ਜਾਣਾ ਬੰਦੇ ਉਹ ਐਂਡ ਐਂਡ
ਤੇਰਾ ਖਾਧਾ ਕੀ ਹੈ ਰੰਗ ਮੇਰਾ ਖਾਧਾ ਹੈ।
ਤੇਰਾ ਹੀ ਖਾਧਾ, ਸਾਡਾ ਕੁਛ ਨਹੀਂ ਤਾਂ ਰੋਟੀ ਖਾਧੀ ਆ
ਉਹ ਮੇਰੀ ਕਿਹੜਾ ਭੁੱਕੀ ਖਾਧੀ, ਮੇਰੀ ਵੀ ਰੋਟੀ ਖਾਧੀ ਹੈ।
ਖਾਧੀ ਹੋਈ ਦਾ ਬੁਰਾ ਪੈਂਦਾ, ਸਰੀਰ ਫੇਰ ਹੀ ਬਣਦਾ ਫਿਰ।
ਜਿਹੋ ਜਿਹਾ ਪਸ਼ੂ ਆ ਠੀਕ, ਤੈਨੂੰ ਗਲਤ ਰੁਪਈਏ ਨਹੀਂ ਲਾਉਂਦੇ ਹੈਗੇ।
ਨਹੀਂ ਵੀਰੇ, ਠੀਕ ਮੈਂ ਦੱਸਣਾ ਆਪਾਂ ਨਹੀਂ ਦੇ ਦਾਂਗੇ ਆਪਾਂ ਯਾਰ, ਕੋਈ ਨਹੀਂ ਆ ਚੀਜ਼ ਨਾ ਲੈ।
ਜਿਹੋ ਜਿਹਾ ਧਾਨ ਆ, ਜਾਨ ਰੱਬ ਦੇਖਦਾ ਕਿੰਨੀ ਕਾ।
ਉਹ ਯਾਰ ਐਂ ਲੋੜੂ ਹੈਗੇ ਰਹੇ।
ਲੋੜ ਹੁੰਦਾ ਕੋਈ ਗੱਲ ਨਹੀਂ, ਲੋੜ ਨੂੰ ਕਿਹੜਾ ਯਾਰ।
ਮੇਰਾ ਭਾਈ ਬਣ ਕੇ ਆਪਾਂ ਗਵਾਂਢੀ ਬੰਦੇ ਆ, ਬੰਦੇ ਨੂੰ ਲੈ ਕੇ ਖੁਸ਼ ਨੇ, ਬੱਕਰੀ ਦੇ ਦੇ ਵਾਧਾ ਕਰੂਗਾ।
ਉਹ ਫਿਰ ਹੋਰ ਕੀ ਕਰ ਹੁਣ ਯਾਰ, ਸੱਤ ਅੱਠ ਹਜ਼ਾਰ ਤਾਂ ਚੱਕਦਾ ਯਾਰ, ਹੋਰ ਇਹਨਾਂ ਨੂੰ ਤੂੰ ਤਾਂ ਹੁਣ ਜਮਾ ਥੱਲੇ ਬਹਿ ਗਿਆ ਪਹਿਲਾਂ, ਉਹ ਜੋ ਪੰਦਰਾਂ ਹਜ਼ਾਰ ਦਾ ਕੀ ਹੋਇਆ ਯਾਰ।
ਮਨਾ ਭਾਵੇਂ ਪੰਦਰਾਂ ਹਜ਼ਾਰ ਰੁਪਏ ਮਾਰਿਆ ਯਾਰ, ਥੱਲੇ ਰਹਿ ਗਿਆ ਹੁਣ। ਜੇ ਮੈਂ ਤੈਨੂੰ ਪਹਿਲਾਂ ਪੈਂਤੀ ਲਾਉਂਦਾ ਫਿਰ ਤੂੰ ਕਿਵੇਂ ਗੱਲ ਆਈ ਯਾਰ?
ਹਾਂ, ਨਾ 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 ਨਾ, ਮੈਂ ਨਹੀਂ ਕਿਹਾ, ਮੈਂ ਨਾ ਦਸ ਲਾਇਆ, ਮੈਂ ਤੈਨੂੰ ਕਿਹਾ ਵੀ ਪੈਂਤੀ ਲੈ, ਇਹ ਨਹੀਂ ਗੱਲ।
ਫਿਰ ਹੁਣ ਯਾਰ ਐਂ ਅਸੀਂ ਇੱਕ ਜੀ ਨਿਬੇੜ ਦੀ, ਤੈਨੂੰ ਕਿਹੜਾ ਮੈਂ ਦਿੰਦਾ ਯਾਰ, ਮੈਂ ਤੈਨੂੰ ਇੱਕ ਜੀ ਮੈਂ ਨਿਬੇੜ ਦੂੰ ਯਾਰ।
ਬਸ ਤੂੰ ਹੁਣ ਦੱਸ ਦੇ, ਕੋਈ ਨਹੀਂ, ਜੇ ਹੋਈ ਮਾੜੀ ਮੋਟੀ ਕਰ ਮੈਂ ਤੈਨੂੰ ਆਪ ਕਹਿੰਦਾ ਲੈ। ਠੀਕ ਆ, ਰਾਹ ਪੈ ਪਰ ਰਾਹ ਹੁਣ ਯਾਰ ਇੰਨਾ ਕਿੰਨਾ ਕੁ ਪਾਈ ਜਾਵਾਂ, ਇੱਕ ਬੱਕਰੀ 'ਚ ਬਾਹਲਾ ਰਾਹ ਨਹੀਂ ਨਾ ਪੈਂਦਾ ਹੁੰਦਾ ਭਾਈ।
ਉਹ ਯਾਰ ਰਾਹ ਦਾ ਯਾਰ ਇਹਨੂੰ ਹੋਇਆ ਕੀ, ਰਾਹ ਦਾ ਪਾ ਦੇ। ਓਏ ਯਾਰ ਹੋਰ ਪਾ ਲੈ।
ਦੋ ਕੁ ਮਿੰਟ ਬਾਅਦ ਕੋਈ ਫੋਨ ਕਰਦੇ।
ਨਹੀਂ, ਮੇਰੇ ਨਾਲ ਇਕੱਠੀਆਂ ਬਹਿ ਚਾਰਾਂ ਚ ਹੋਰ ਹਾਂ, ਉਹੀ
ਉਹ ਯਾਰ ਐ ਚਾਰ ਦਾ ਮੈਂ ਲੈਣਾ ਬੱਕਰੀ ਇੱਕ ਯਾਰ
ਤੂੰ ਇਹਦਾ ਤਾਂ ਦੱਸ ਦੇ।
ਗੱਲ ਆ ਗਈ ਫਿਰ। ਮੈਂ ਤਾਂ ਇੱਕ ਵੀ ਦਿਖਾਤੀ ਵੀ ਚੱਲ ਇੱਕ ਲੈ ਜਿਹੜੀ।
ਇਹਨਾਂ ਦਾ ਕਾ ਲੈਨੇ
ਚਾਰ ਕਿਹੜੀਆਂ?
ਹਾਂ ਹਾਂ ਹੈ ਬਾਈ।
ਚਾਰੀ ਕੋਈ ਆ ਹੋਰ ਖੜੇ ਆ ਵਿੱਚੋਂ।
ਚਾਰ ਕਿਹੜੀਆਂ?
ਹਾਂ ਨਹੀਂ ਬੱਕਰੀ।
ਉਹ ਚਿੱਟੀ ਜੀ ਕਿੱਧਰ ਆ? ਇੱਕ ਆ ਹੀ ਉਹ ਆ ਬਾਈ, ਇੱਕ ਆ ਖੜੀ ਆ ਚਿੱਟੀ।
ਹਾਂ, ਚਾਰ ਹੋ ਗਈਆਂ ਇਹ।
ਅਚਾਰੀ
ਚਾਰਾਂ ਦਾ ਕਿਆ ਮੰਗਿਆ?
ਚਾਰਾਂ ਦਾ ਤੀਹ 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 ਤੀਹ।
ਚਾਰਾਂ ਦਾ ਸੱਠ ਲਾਇਆ ਯਾਰ, ਚਾਰਾਂ ਦਾ ਛੱਡ ਖੜਾ ਭੈਣ ਦਾ, ਦੇਖੀ ਝੂਟਾ।
ਹਾਂ,
ਘਾਟਾ ਵਾਧਾ ਉਹ ਵੀ ਨੀ ਤੇਰੀ ਦੇਖਦੇ, ਥਣ ਥੱਲਾ ਸਲੀ ਦਾ
ਆ ਵੀ ਠੀਕ ਹੈ,
ਨਾ ਨਾ ਕੋਈ ਨਹੀਂ।
ਹੈ ਘਾਟਾ ਜਾਂ ਵਾਧਾ,
ਕੋਈ ਗੱਭਣ ਫੰਡਰ ਨਹੀਂ।
ਨਾ ਨਾ
ਕੋਈ ਚੱਕਰ ਨਹੀਂ।
ਉਹ ਦੱਸ ਫਿਰ ਹੁਣ ਕੁਛ ਹੈਂ ਜਾਈਏ ਕਿਆ ਹੋ ਗਿਆ?
ਨਹੀਂ ਮੰਨਣਾ ਮੰਨ।
ਮੇਰੀ ਗੱਲ ਸੁਣ, ਬੱਕਰੀ ਦਾ ਦੇ ਦੀ ਤੂੰ ਜਿਹਨੂੰ ਮਰਜੀ, ਪਰ ਸਾਨੂੰ ਰਾਹ ਦੇ ਕੇ ਮੋੜ ਦੇ ਵੀ ਬੱਕਰੀ ਤੇ ਘੱਟ ਨਹੀਂ ਰੁਪਈਆ ਵੀ ਵੇਚਣੀ, ਐ ਕਹਿ ਕੇ ਮੋੜ ਦੇ ਬਸ।
ਹਾਂ ਵੀ ਮੈਨੂੰ ਘੱਟ ਲਾਉਣੇ।
ਪਰ ਵੇਚੀ ਨਾ, ਸਵਾਦ ਆਊਗਾ ਗੱਲ ਤਾਂ ਫਿਰ ਉਸੇ ਦਾ, ਵੇਚੀ ਨਾ ਉਹਤੇ ਘੱਟ ਬੱਕਰੀ, ਸਾਨੂੰ ਕਹਿ
ਕਿੰਨੇ ਲੱਗ ਗਏ ਤੇ
ਹਾਂ ਵੀ ਮੈਨੂੰ ਰੁਪਏ ਘੱਟ ਲਾਉਣਾ ਵੀ ਇੰਨੇ ਰੁਪਏ ਬੱਕਰੀ ਵੇਚਣੀ
ਕੇ ਮੋੜ ਦੇ ਵੀ ਇੰਨੇ ਤੇ ਘੱਟ ਬੱਕਰੀ ਨਹੀਂ ਵੇਚਣੀ ਅਸੀਂ, ਠੀਕ ਹੈ ਨਾ ਗੱਲ?
ਕਿੰਨੇ ਲੱਗ ਗਏ ਜੀ?
ਖੜ ਜਾ ਖੜ ਜਾ ਇੱਕ ਮਿੰਟ।
ਉਹ ਗੱਲ ਕਹਿ ਦੇ ਵੀ ਭਾਈ ਇਹਦੇ ਘੱਟ ਨਹੀਂ ਦੇਣੀ।
ਹਾਂ ਭਾਈ ਵੇਚੀ ਆ ਫਿਰ ਬੱਕਰੀ ਕੋਈ ਇੱਥੇ ਹੀ ਵੇਚੀ
ਹਾਂ ਫੇ ਉੱਤੀ ਦੀ ਵਿੱਚ
ਨਾ ਨਾ ਆਪਾਂ ਨੂੰ ਵੇਚਣ ਨੂੰ ਕਿਹੜਾ ਖੋਟੇ ਵੇ ਬਛੜਾ।
ਨਹੀਂ ਆਏ ਨਹੀਂ।
ਦੱਸ ਦੇ ਫਿਰ ਯਾਰ।
ਦਸ ਦੇ ਵੀ ਦਸ ਦੇ ਫਿਰ ਸਾਲਾ ਸਾਡੀ ਗਰੰਟੀ ਆ ਜੀ।
ਹਾਂ ਬਾਈ ਉਹ ਹੁੰਦਾ ਪੰਤਾਲੀ ਦੀ ਲੈ ਬਸ, ਜਾ ਯਾਰ ਜੇ ਜਾਣੀ ਜੇ ਤੈਂ ਲਿਆਣੀ ਵੀ ਹੁਣ ਉਹ ਤੋਂ ਕਹੇ ਤਾਂ ਸਾਰੇ ਬੰਦਿਆਂ ਨੇ ਵੀ ਰਾਹ ਹੀ ਦੇ ਦੇ ਬਸ। ਕਿਉਂ ਬਾਈ?
ਬੱਕੀਆਂ ਬੋਡੀਆਂ ਭਾਲਦਾ
ਉਹੀ ਭਾਲਦਾ।
ਬਸ ਸੱਤ ਮੰਨਦਾ ਲੈ ਯਾਰ।
ਲਾਲ ਹੱਟ ਗਿਆ ਲਾਉਣਾ ਦੇਖੀ ਜਾਊ ਨਾ ਨਾ ਦੋ ਦੋ ਤਿੰਨ ਤਿੰਨ ਕਰਕੇ ਮਾਰ।
ਸਾਡੇ ਤੇ ਕੋਈ ਮਾਰਾ ਕਿ ਦੋ ਦੋ ਹੋਰ ਲੈ ਫੜੋ, ਉਹ ਫੜੋ, ਆ ਫੜੋ। ਤੈਨੂੰ ਦੋ ਤੇ ਚਾਰ ਤੀਹ ਪੈਂਤੀ ਲਾਇਆ ਸੀਗਾ
ਪਹਿਲੀ ਵਾਲਾ ਟਾਈਮ ਹੋ ਗਿਆ, ਤੂੰ ਇੱਕ ਚ ਹੀ ਮਾਰ ਯਾਰ।
ਹਾਂ,
ਯਾਰ ਹੋਰ ਕਰਦਾ
ਉਹ ਜਾ ਫਿਰ ਉਹੀ ਗੱਲ ਹੈ। ਮੈਂ ਨਾ ਮੈਨੂੰ ਨਾ ਜਮੀ ਇੱਕ ਦੱਸ ਦੇ ਵੀ ਹਜ਼ਾਰ ਹੋਰ ਪਾ, ਇਹ ਕੀ ਗੱਲ ਬਣੀ ਆ?
ਓਏ ਇੱਕ ਚ ਹੀ ਕਰ ਦੇ।
ਇੱਕ ਨਹੀਂ ਯਾਰ ਐ ਯਾਰ ਘਬਰ ਨਾ
ਕਿਆ ਲਾਤਾ ਤਾਂ ਤੇਤੀ ਹਜ਼ਾਰ ਲਾਤਾ
ਨਹੀਂ ਘਾਬਰਾ ਨਹੀਂ, ਘਾਬਰਨਾ ਨਹੀਂ ਯਾਰ।
ਗੁੱਸਾ ਨਾ ਮੰਨੀ, ਗੁੱਸਾ ਨਾ ਕਰ ਮੇਰੀ
ਕਿੰਨਾ?
ਫਿਰ ਉਹੀ ਗੱਲ ਹੈ ਯਾਰ,
ਗੱਲ ਮੰਨੀ
ਤੇਤੀ।
ਬੰਦਾ ਕਹੇ
ਗਾਹਕ
ਤੇਤੀ ਕਿਉਂ ਲਾਤਾ?
ਸਾਨੂੰ ਸਹੀ ਦੱਸ ਦੇ ਤੁਸੀਂ ਜੀ ਕੋਈ ਗੱਲ
ਹੂੰ
ਪੈਂਤੀ ਦਾ ਪਹਿਲਾਂ ਕਰਤਾ ਨੇ,
ਨਹੀਂ ਬਾਈ।
ਛੱਤੀ ਕਰਿਆ ਪਿਆ।
ਛੱਤੀ ਕਰਤਾ।
ਖੜ ਜਾ ਯਾਰ। ਦੱਸ ਚਾਚਾ ਬੱਕਰੀ ਲਿਓ ਨਾ ਲਿਓ ਯਾਰ ਮੁੱਕਰ ਜਿਓ।
ਹਾਂ ਹਾਂ ਹਾਂ
ਆ ਫੜੋ ਤੇਰੀ ਬੱਕਰੀ ਵੇਚਤੀ ਹੁਣ ਬਾਈ। ਹੁਣ ਕਦਰ ਕਰ ਆਪਾਂ ਗੁਆਂਢੀ ਗੁਆਂਢੀ ਆ। ਚਾਲੀ ਹਜ਼ਾਰ ਦੀ ਬੱਕਰੀ ਵੇਚਤੀ ਯਾਰ।
ਨਹੀਂ ਨਹੀਂ
ਨਹੀਂ, ਬਹੁਤ ਪੈਸੇ ਲੱਗ ਗਏ
ਰੱਖ ਲੈ।
ਬਸ ਉਹ ਗੱਲ ਸੁਣ,
ਅੰਕਲ ਬੱਕਰੀ ਦੇ ਹੁਣ। ਬਹੁਤ ਲੱਗ ਗਿਆ ਹੁਣ।
ਬਸ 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 ਮੁੱਛੇ ਨਹੀਂ ਬੰਦੇ
ਹੁਣ ਵੀ ਨਹੀਂ ਹੋਣਾ ਹੁੰਦਾ ਬੱਕਰੀ ਰੱਖਣ ਦਾ ਤੇਰਾ ਸਾਡਾ ਵੀ ਅਗਲਾ ਦੇਖ, ਅਸੀਂ
ਬਹੁਤ ਰੁਪਈਏ ਲਾਤੇ,
ਓਏ
ਪਛੇਲੇ ਨਹੀਂ ਹੈਗੇ ਮੁੜ ਕੇ।
ਉਹ ਬਾਈ ਫਿਰ ਉਹੀ ਗੱਲ ਨਹੀਂ
ਉਹ ਬਹੁਤ ਲਾਤੇ ਰੁਪਈਏ,
ਅਸੀਂ
ਉਹ ਨਹੀਂ
ਮੁੱਛੇ ਮੁੱਛੇ ਨਹੀਂ ਬੰਦੇ।
ਕਰਦੇ ਬੱਕਰੀ, ਕੋਈ ਗੱਲ ਨਹੀਂ,
ਹੁੰਦਾ ਇੰਨਾ ਜਿਹਾ
ਹਾਂ
ਹਾਂ,
ਕੋਈ ਚੱਕਰ ਨਹੀਂ, ਕਰ ਲਈ ਫੇਰ ਤਾਂ ਕੀ ਹੋ ਗਿਆ।
ਹਾਂ ਰੱਖ ਲੈ
ਮਨਜ਼ੂਰ ਹੈ ਜੀ
ਮਾਂ ਮਨਜ਼ੂਰਾ ਨਹੀਂ ਸਾਂਭੇਗੇ, ਕੋਈ ਗੱਲ ਨਹੀਂ।
ਯਾਰ। ਹੁਣ ਤਾਂ ਯਾਰ ਇਸ਼ਾਰਾ ਲਾਤਾ ਯਾਰ।
ਯਾਰ। ਬਾਈ ਫੇਰ ਉਹੀ ਗੱਲ ਹੈ
ਬਾਈ, ਧੱਕਾ ਹੁਣ।
ਉਹ ਬਹੁਤ ਰੁਪਈਏ ਦਾ ਬਹੁਤ ਲਾਤੇ ਬਾਈ ਬੱਕਰੀ
ਵੀਰੇ, ਤੈਨੂੰ ਬਹੁਤ
ਯਾਰ ਹੁਣ ਤਾਂ
ਦੇ ਯਾਰ।
ਲੱਗਦੇ ਆ ਬਾਈ, ਆਪਦੀ ਚੀਜ਼ ਦਾ ਆਪ ਨੂੰ ਪਤਾ ਹੁੰਦਾ ਯਾਰ, ਤੈਨੂੰ ਤੂੰ ਤਾਂ
ਇਹ ਉਹਦਾ ਗੱਲ ਠੀਕ ਆ।
ਫੇਰ ਮੈਂ
ਕਹੀ ਜਾਂਦਾ ਬਾਈ।
ਕਹਿੰਦਾ ਤੈਨੂੰ
ਗੱਲ ਸੁਣ, ਮਹੀਨਾ ਦਾਣੇ ਚਾਰ ਕੇ ਲਿਆ ਸੀ, ਰੁਪਈਆ ਪੰਤਾਲੀ ਹਜ਼ਾਰ ਰਿਹਾ,
ਹਾਂ ਹੁਣ ਤਾਂ ਯਾਰ
ਚੱਲ ਕੋਈ ਨਾ ਤਾਂ ਨਾ ਨਾ ਕੋਈ ਨੀ ਪੈਸੇ
ਪੈਸੇ ਵੀ ਲੈ ਜਾ ਦਸ ਵੀਹ ਹਜ਼ਾਰ ਰੁਪਈਆ ਹੋਰ ਦੱਸ।
ਹਾਂ
ਮੈਨੂੰ ਲੱਗ ਗਿਆ ਬਹੁਤ ਬੱਕਰੀ ਦੇ ਦੇ
ਨਹੀਂ ਵੱਧ ਲੱਗਦਾ ਆਪਾਂ ਫੜਾ ਦਾਂਗੇ ਬਾਈ ਯਾਰ।
ਠੀਕ ਆ, ਜੇ ਪੰਤਾਲੀ ਦਾ ਰਾਜੀ ਆ,
ਹਾਂ,
ਮੇਰੇ ਨਾਲ ਜੇਲ੍ਹ ਚ ਨਾ ਪਾ ਯਾਰ ਇਹ
ਪੰਤਾਲੀ ਵੇਲੇ ਛੱਡ ਦੇ।
ਫਿਰ ਜੇਬ ਚ ਨਾ ਪਾ, ਫਿਰ ਉਹੀ
ਹੈਂ, ਚਾਲੀ ਹਜ਼ਾਰ
ਇਹਨੂੰ ਹੱਥ ਹੀ ਰੱਖ ਲੈ ਯਾਰ, ਲੈ ਰੱਖ ਲੈ ਯਾਰ।
ਨਹੀਂ ਰਹਿੰਦੀ ਨਹੀਂ ਬਾਈ ਯਾਰ।
ਲਾਤਾ ਬਾਈ।
ਚੱਲ ਬਸ ਇਹ ਲਿਖਾਈ ਨਾ ਦੀ ਯਾਰ।
ਨਾ ਹੁਣ ਨਹੀਂ ਕੁਛ ਵੀ ਹੋਣਾ, ਜੋ ਕਰਤਾ ਤਾਂ ਉਹ ਟੱਲਾ, ਸਿੱਧੀ ਗੱਲ ਆ,
ਹਾਂ ਲਿਖਾਈ ਨਾ ਦੀ ਲਿਖਣਾ ਪੈਸੇ ਪਹਿਲਾਂ ਤੁਸੀਂ ਬਾਬੇ ਇਹਨਾਂ ਦੇ ਯਾਰ।
ਕਿੰਨੇ ਦੀ ਹੁੰਦੀ ਹੈ? ਚਾਲੀ ਚਾਲੀ ਦੀ ਲਾ ਤਾਂ ਚਾਲੀ
ਮੈਂ ਪੈਸੇ ਪਹਿਲਾਂ ਪੈਸੇ ਬਾਬਾ ਦੇ ਪੈਸੇ ਲੈ ਲੈ
ਚਾਲੀ ਲੱਗ ਗਿਆ।
ਦਿੰਦਾ ਨਹੀਂ ਹੈਗਾ।
ਚੰਗਾ ਰਹੇਗਾ ਲੈ ਲੈ।
ਉਹ ਨਹੀਂ ਚੰਗਾ ਰਹਿਣਾ ਮੈਂ ਫੜ ਲਾ।
ਹੋਰ ਨਹੀਂ ਹੋਣਾ।
ਉਹ ਖੜ ਜਾ, ਉਹ ਖੜਦਾ ਆ ਮਾ ਮਾੜਾ ਜੀ, ਉਹ ਮਾੜਾ ਆ ਮਾੜਾ ਆ,
ਜਮਾ ਹੀ ਨਾ ਛੇੜੀ ਮਿੱਠੂ, ਛੇੜੀਓ ਨਾ ਮਾਂ, ਛੇੜੀ ਨਾ ਜਮਾ ਨਾ ਛੇੜੀ, ਪਰ ਮੈਂ ਬੋਲੇ ਹੀ ਨਹੀਂ ਅਸੀਂ, ਮਾਂ ਬੋਲੇ ਨਹੀਂ ਵੀਰ, ਉਹ ਮੈਂ ਸਮਝ ਗਿਆ, ਉਹ ਗੱਲ ਕੁਛ ਨਹੀਂ ਸਮਝਿਆ ਗੱਲ।
ਉਹ ਮਾੜਾ ਆ ਇੰਨਾ ਕੁ ਖੋਲੋ ਮਾੜਾ ਆ। ਹਾਂ ਕੋਈ ਕੋਈ ਗੱਲ ਨਹੀਂ।
ਹੁਣ ਮਿੱਤੇ ਸਿਰੇ ਨਾ ਲਵਾ ਤੂੰ, ਤੈਨੂੰ ਪਤਾ ਹੀ ਆ ਗੱਲ ਦਾ, ਫਾਇਦਾ ਨਹੀਂ ਗੱਲਾਂ ਦਾ ਹੁੰਦਾ।
ਓਏ ਹੜੋ ਕੋਈ ਹੋਰ ਨਾ ਲੈ ਜਾਓ। ਇੱਕ ਮਿੰਟ ਖੜ ਜਾ, ਆ ਫੜੋ ਜਾਂ ਹਜ਼ਾਰ ਰੁਪਏ ਹੋਰ ਹੋ ਗਿਆ।
ਉਹ ਉਹ ਕਿਆ ਹੋਇਆ, ਉਹ
ਬਸ ਹੋ ਗਈ ਬੱਕਰੀ ਫੜਾਓ।
ਹੁਣ ਤੂੰ ਕੰਨ ਫੜ ਯਾਰ ਇਹਦਾ ਯਾਰ।
ਯਾਰ ਕਿਆ ਹੋਇਆ, ਉਹਦੇ ਕਰਕੇ ਹੋ ਗਿਆ।
ਕੋਈ ਨੀ ਬਾਈ ਕੋਸ਼ਾ ਲੈ ਜਾ ਯਾਰ, ਕੋਈ
ਕੋਈ ਚਾਚਾ ਕੋਈ ਨਹੀਂ, ਉਹ ਕੋਈ ਨਹੀਂ, ਉਹ ਕੋਈ ਨਹੀਂ ਹਟ ਹੋ ਮਹਾ ਬੰਨਿਆ ਬੱਕਰੀ ਇਹਦੇ ਬਾਬਾ ਮਹਾ ਬੰਨੇ ਬੱਕਰੀ ਮਹਾ ਬੰਨਿਆ।
ਉਹ ਪਰਚੀ ਵੀ ਵਿੱਚੇ ਸੋਰ ਵਿੱਚੇ ਉਹ ਸਮਝਿਆ ਗੱਲ ਨੂੰ ਫਿਰ।
ਓ ਹੋ ਹੋ ਗਿਆ।